ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਸਮੈਸਟਰ ਥਰਡ ਦਾ ਪੰਜਾਬੀ ਲਾਜ਼ਮੀ ਦਾ ਜਿਹੜਾ ਕਿ ਟੌਪਿਕ ਲੈ ਕੇ ਆਏ ਹਾਂ, ਪੰਜ ਆਬ ਪੁਸਤਕ ਦੇ ਵਿੱਚੋਂ, ਜਿਹੜਾ ਕਿ ਨਿਬੰਧ ਹੈਗਾ ਲੋਕ ਵਿਸ਼ਵਾਸ। ਤੇ ਇੱਕ ਆਪਾਂ ਨਿਬੰਧ ਪਹਿਲਾਂ ਕਰ ਚੁੱਕੇ ਹਾਂ, ਮੇਰੇ ਪਿੰਡ ਦੇ ਇਸ਼ਟ। ਤੁਸੀਂ ਉਹ ਵੀ ਵੀਡੀਓ ਵਾਚ ਕਰ ਸਕਦੇ ਹੋ, ਪਲੇਲਿਸਟ ਬਣੀ ਹੋਈ ਹੈ ਸਮੈਸਟਰ ਥਰਡ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਓਕੇ, ਹਾਂਜੀ, ਆਲ ਸਬਜੈਕਟਸ ਦਾ ਸਿਲੇਬਸ ਵੀ ਆਪਾਂ ਨੇ ਅਪਲੋਡ ਕਰ ਰੱਖੇ ਆ। ਤੇ ਲੋਕ ਵਿਸ਼ਵਾਸ ਹੈਗਾ ਵਹਿਮ ਭਰਮ। ਹਾਂਜੀ, ਇਸ ਦਾ ਆਪਾਂ ਨੂੰ ਨਿਬੰਧ ਦਾ ਸਾਰ ਐਂਡ ਵਿਸ਼ਾ ਵਸਤੂ ਦੋਨੋਂ ਹੀ ਆਉਣੇ ਨੇ, ਠੀਕ ਹੈ, ਤਾਂ ਆਪਾਂ ਦੋਨੋਂ ਹੀ ਕਰਾਂਗੇ। ਵੈਸੇ ਵਿਸ਼ਾ ਵਸਤੂ ਦੇ ਵਿੱਚ ਸਾਰਾ ਸਾਰ ਦਾ ਹੀ ਜਿਹੜੇ ਕਿ ਨਿਚੋੜ ਹੁੰਦਾ। ਹਾਂਜੀ, ਲੋਕ ਵਿਸ਼ਵਾਸ ਵਹਿਮ ਭਰਮ ਨਿਬੰਧ ਦੇ ਵਿੱਚ ਨਿਬੰਧਕਾਰ ਨੇ ਪੰਜਾਬ ਦੇ ਲੋਕਾਂ ਦੀ ਰਹਿਤਲ, ਮਤਲਬ ਕਿ ਰਹਿਣ ਸਹਿਣ ਦੇ ਜਿਹੜੇ ਅਟੁੱਟ ਅੰਗ ਨੇ ਉਹਨਾਂ ਦੇ, ਮਤਲਬ ਭਾਵ ਕਿ ਰਹਿਣ ਸਹਿਣ ਦੇ ਵਿੱਚ ਜਿਹੜੇ ਆਪਣੇ ਅਲੱਗ-ਅਲੱਗ ਆਪਾਂ ਆਪਣੇ ਜੀਵਨ ਦੇ ਵਿੱਚ ਰੀਤੀ ਰਿਵਾਜ਼ ਜਿਹੜੇ ਅਪਣਾ ਲੈਂਦੇ ਹਾਂ, ਹੈ ਨਾ, ਆਪਣੇ ਜੀਵਨ ਦੇ ਨਾਲ ਚੱਲਦੇ ਰਹਿੰਦੇ ਨੇ, ਠੀਕ ਹੈ, ਉਹ ਆਪਣੇ ਇੱਕ ਅਟੁੱਟ ਆਪਣੀ ਜ਼ਿੰਦਗੀ ਦਾ ਅੰਗ ਬਣ ਜਾਂਦੇ ਨੇ। ਉਹਨਾਂ ਬਾਰੇ ਇਸ ਜਿਹੜੇ ਕਿ ਨਿਬੰਧ ਦੇ ਵਿੱਚ ਦੱਸਿਆ। ਫਸਟ ਪੁਆਇੰਟ ਆ ਅਜਨਬੀ ਦੇ ਪਿੰਡ ਦੀ ਰਹਿਤ ਬਾਰੇ ਅਨੁਭਵ। ਹਾਂਜੀ, ਕਿਸੇ ਅਜਨਬੀ ਦਾ, ਕਿਸੇ ਮਤਲਬ ਕਿ ਆਪਾਂ ਕਹਿ ਸਕਦੇ ਵੀ ਸਟ੍ਰੇਂਜਰ ਦਾ ਕਿਸੇ ਪਿੰਡ ਦੇ ਵਿੱਚ ਰਹਿ ਕੇ ਉੱਥੋਂ ਦੇ ਲੋਕਾਂ ਦਾ ਓਪਰਾਪਣ ਖਤਮ ਹੋ ਜਾਂਦਾ। ਮਤਲਬ ਕਿ ਜਦੋਂ ਕੋਈ ਅਜਨਬੀ ਕਿਸੇ ਪਿੰਡ ਦੇ ਵਿੱਚ ਰਹਿ ਰਿਹਾ ਤਾਂ ਉੱਥੋਂ ਦੇ ਜਿਹੜੇ ਲੋਕ ਨੇ ਉਹਨੂੰ ਪਹਿਲਾਂ ਓਪਰਾ ਸਮਝਦੇ ਨੇ, ਬਾਅਦ ਦੇ ਵਿੱਚ ਉਹਨਾਂ ਦਾ ਓਪਰਾਪਣ ਉਹ ਤੋਂ ਦੂਰ ਹੋ ਜਾਂਦਾ, ਕਿਉਂਕਿ ਉਹਨੂੰ ਆਪਣੇ ਸਮਝਣ ਲੱਗ ਜਾਂਦੇ ਨੇ। ਪਰ ਉਹਨੂੰ ਉੱਥੋਂ ਦੀਆਂ ਰੂੜੀਗਤ ਪਰੰਪਰਾਵਾਂ, ਬ੍ਰਾਹਮਣੀ ਸੰਸਕਾਰਾਂ, ਲੋਕ ਵਿਸ਼ਵਾਸਾਂ ਅਤੇ ਵਹਿਮਾਂ ਭਰਮਾਂ ਬਾਰੇ ਜਾਣਨ ਦੇ ਵਿੱਚ ਸਮਾਂ ਲੱਗਦਾ। ਮੰਨ ਲਓ ਹੁਣ ਤੁਸੀਂ ਕੋਈ ਆਪਣਾ ਪਿੰਡ ਛੱਡ ਕੇ ਸ਼ਹਿਰ ਦੇ ਵਿੱਚ ਜਾ ਰਹੇ ਹੋ ਜਾਂ ਸ਼ਹਿਰ ਛੱਡ ਕੇ ਕਿਸੇ ਪਿੰਡ ਦੇ ਵਿੱਚ ਜਾ ਰਹੇ ਹੋ, ਹਾਂ, ਤੁਹਾਨੂੰ ਪਹਿਲਾਂ ਥੋੜ੍ਹੇ ਜਿਹੇ ਦਿਨ ਲੱਗੂਗਾ ਉੱਥੇ ਅਜੀਬ ਜਿਹਾ, ਹੈ ਨਾ, ਬਾਕੀ ਫਿਰ ਤੁਸੀਂ ਉਹਦੇ ਵਿੱਚ ਘੁਲ ਮਿਲ ਜਾਓਗੇ ਉਹਨਾਂ ਲੋਕਾਂ ਦੇ ਵਿੱਚ, ਅਤੇ ਉਹਨਾਂ ਲੋਕਾਂ ਨੂੰ ਵੀ ਤੁਹਾਨੂੰ ਥੋੜ੍ਹਾ ਟਾਈਮ ਓਪਰੇ ਲੱਗੋਗੇ, ਬਾਅਦ ਦੇ ਵਿੱਚ ਉਹ ਵੀ ਤੁਹਾਡੇ 'ਚ ਘੁਲ ਮਿਲ ਜਾਣਗੇ। ਬਟ ਜਿਹੜੇ ਉਹਨਾਂ ਦੇ ਇੱਕ ਰੀਤੀ ਰਿਵਾਜ਼ ਨੇ, ਉਹਨਾਂ ਦੇ ਜਿਹੜੇ ਵਿਸ਼ਵਾਸ ਨੇ, ਵਹਿਮ ਭਰਮ ਨੇ, ਜਿਹੜੇ ਉਹਨਾਂ ਦੇ ਸੰਸਕਾਰ ਨੇ, ਉਹਨਾਂ ਬਾਰੇ ਤੁਹਾਨੂੰ ਇੰਨੀ ਜਾਣਕਾਰੀ ਨਹੀਂ ਹੋਊਗੀ। ਉਹਨਾਂ ਨੂੰ ਜਾਣਨ ਲਈ ਤੁਹਾਨੂੰ ਥੋੜ੍ਹਾ ਥੋੜ੍ਹਾ ਸਮਾਂ ਲੱਗਦਾ। ਅਤੇ ਉਹ ਅਨੁਭਵ ਕਰਦਾ ਕਿ ਲੋਕ ਗਾਡੀ ਰਾਹ ਉੱਤੇ ਤੁਰਨਾ ਹੀ ਪਸੰਦ ਕਰਦੇ ਨੇ, ਕਿਸੇ ਨੂੰ ਪਈਆਂ ਲੀਹਾਂ ਨੂੰ ਤੋੜਨ ਦੀ ਆਗਿਆ ਨਹੀਂ ਦਿੱਤੀ ਜਾਂਦੀ। ਮਤਲਬ ਕਿ ਜਿਹੜਾ ਪਹਿਲਾਂ ਤੋਂ ਰਾਹ ਚੱਲਿਆ ਰਿਹਾ, ਲੋਕ ਉਹਨਾਂ ਰਾਹਾਂ 'ਤੇ ਹੀ ਚੱਲਣਾ ਪਸੰਦ ਕਰਦੇ ਨੇ। ਜਿਹੜਾ ਕੋਈ ਇਸ ਲੀਹ ਨੂੰ ਤੋੜ ਕੇ ਅੱਗੇ ਜਾਣ ਦੀ ਕੋਸ਼ਿਸ਼ ਕਰਦਾ, ਉਹਨੂੰ ਪਰਮਿਸ਼ਨ ਨਹੀਂ ਦਿੱਤੀ ਜਾਂਦੀ। ਮਤਲਬ ਕਿ ਜਿਵੇਂ ਆਪਾਂ ਕਹਿ ਦਈਏ ਵੀ ਇੱਕ ਪਿੰਡਾਂ ਦੇ ਵਿੱਚ ਜਿਵੇਂ ਪਹਿਲਾਂ ਬਜ਼ੁਰਗ ਕਰਦੇ ਨੇ, ਉਵੇਂ ਰੀਤੀ ਰਿਵਾਜ਼ਾਂ ਨੂੰ ਅੱਗੇ ਰੱਖਿਆ ਜਾਂਦਾ, ਉਵੇਂ ਅੱਗੇ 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 ਤੋਰਿਆ ਜਾਂਦਾ, ਹੈ ਨਾ। ਅਤੇ ਜੇ ਕੋਈ ਉਸ ਚੀਜ਼ ਨੂੰ ਨਹੀਂ ਮੰਨਦਾ ਤਾਂ ਉਹਨੂੰ ਸਾਰੇ ਕ੍ਰਿਟੀਸਾਈਜ਼ ਕਰਦੇ ਨੇ। ਹਾਂਜੀ, ਅਗਲਾ ਪੁਆਇੰਟ ਹੈਗਾ ਲੋਕ ਵਿਸ਼ਵਾਸ ਰਹਿਤਲ ਦਾ ਅਨਿੱਖੜਵਾਂ ਅੰਗ, ਮਤਲਬ ਕਿ ਰਹਿਤਲ ਮਤਲਬ ਕਿ ਆਪਣੇ ਰਹਿਣ ਸਹਿਣ ਦਾ, ਆਪਣੇ ਜੀਵਨ ਦਾ ਇੱਕ ਅਨਿੱਖੜਵਾਂ ਅੰਗ ਨੇ। ਲੋਕ ਵਿਸ਼ਵਾਸ ਪੇਂਡੂ ਰਹਿਤ ਦਾ ਇੱਕ ਅਨਿੱਖੜਵਾਂ ਅੰਗ ਨੇ। ਘਰੋਂ ਨਿਕਲਦਿਆਂ ਕਿਸੇ ਦੁਆਰਾ ਜੇ ਕੋਈ ਛਿੱਕ ਮਾਰ ਜਾਵੇ, ਨਿਸ਼ਪਲ ਕਿ ਛਿੱਕ ਜਾਂ ਕੋਈ ਆਵਾਜ਼ ਕਰ ਦੇਵੇ, ਆਵਾਜ਼ ਮਾਰਦੇ ਪਿੱਛੋਂ, ਤਾਂ ਉਹਨੂੰ ਆਪਾਂ ਕੀ ਮੰਨਦੇ ਹਾਂ? ਬਦਸ਼ਗਨੀ ਦਾ ਚਿੰਨ੍ਹ ਮੰਨਿਆ ਜਾਂਦਾ। ਅਤੇ ਰਸਤੇ ਦੇ ਵਿੱਚ ਪਾਣੀ ਦੇ ਭਰੇ ਹੋਏ ਘੜੇ ਜਾਂ ਗੋਹੇ ਪਾਥੀਆਂ ਨਾਲ ਭਰੇ ਟੋਕਰੇ ਦਾ ਮਿਲਣਾ ਸ਼ੁਭ ਮੰਨਿਆ ਜਾਂਦਾ। ਮਤਲਬ ਕਿ ਜੇ ਕੋਈ ਗੋਹੇ ਪਾਥੀਆਂ ਦਾ ਟੋਕਰਾ ਭਰਿਆ ਹੋਇਆ ਲੈ ਕੇ ਆ ਰਿਹਾ ਤਾਂ ਸ਼ੁਭ ਹੈ, ਚੰਗਾ ਮੰਨਿਆ ਜਾਂਦਾ। ਪਾਣੀ ਦਾ ਭਰਿਆ ਹੋਇਆ ਕੋਈ ਚੀਜ਼ ਲੈ ਕੇ ਆ ਰਿਹਾ ਘੜਾ, ਤਾਂ ਵੀ ਚੰਗਾ ਮੰਨਿਆ ਜਾਂਦਾ। ਅਤੇ ਜੇ ਬਿੱਲੀ ਰਸਤਾ ਕੱਟ ਦੇ, ਮੱਝ ਦਾ ਸਿੰਗ ਭਿੜਦਾ ਆਪਾਂ ਦੇਖ ਲਈਏ, ਕੁੱਤਿਆਂ ਦਾ ਰੋਣਾ ਜਾਂ ਕੰਨ ਫਟਕਣਾ, ਇਹ ਵੀ ਬੁਰਾ ਮੰਨੇ ਜਾਂਦੇ ਨੇ, ਠੀਕ ਹੈ। ਅਗਲਾ ਹੈਗਾ ਹੈਡਿੰਗ, ਘੜੀਆਂ, ਮਹੂਰਤਾਂ ਅਤੇ ਦਿਨਾਂ ਦਾ ਚੰਗੇ ਮਾੜਾ ਹੋਣਾ। ਮਤਲਬ ਕਿ ਆਪਾਂ ਕਈ ਵਾਰ ਕਹਿੰਦੇ ਹਾਂ ਵੀ ਇਹ ਸਮਾਂ ਚੰਗਾ, ਇਹ ਮਹੂਰਤ ਚੰਗਾ, ਇਹ ਦਿਨ ਚੰਗੇ ਨੇ, ਉਹਨਾਂ ਬਾਰੇ ਕਿਹੜੇ ਵਹਿਮ ਭਰਮ ਨੇ। ਹਾਂਜੀ, ਸਾਡੇ ਲੋਕਾਂ ਵਿੱਚ ਮੰਗਲਵਾਰ ਕੱਪੜੇ ਧੋਣ ਲਈ, ਸ਼ਨੀਚਰਵਾਰ ਸ਼ਨੀਵਾਰ ਸਿਰ ਨਹਾਉਣ ਲਈ, ਵੀਰਵਾਰ ਧੀ ਭੈਣ ਨੂੰ ਘਰੋਂ ਤੋਰਨ ਲਈ ਚੰਗੇ ਨਹੀਂ ਮੰਨੇ ਜਾਂਦੇ। ਮਤਲਬ ਕਿ ਸ਼ਨੀਚਰਵਾਰ ਨੂੰ ਕਹਿੰਦੇ ਨੇ ਵੀ ਸਿਰ ਨਹੀਂ ਨਹਾਉਣਾ ਚਾਹੀਦਾ ਅਤੇ ਵੀਰਵਾਰ ਨੂੰ ਧੀ ਭੈਣ ਨੂੰ ਘਰ ਤੋਂ ਨਹੀਂ ਤੋਰਨਾ ਚਾਹੀਦਾ ਅਤੇ ਮੰਗਲਵਾਰ ਨੂੰ ਕੱਪੜੇ ਨਹੀਂ ਧੋਣੇ ਚਾਹੀਦੇ। ਅਤੇ ਬੁੱਧ ਸ਼ਨੀਚਰ ਕੱਪੜਾ ਗਹਿਣਾ ਐਤਵਾਰ, ਮਤਲਬ ਕਿ ਕੀ ਮੰਨਿਆ ਗਿਆ ਕਿ ਬੁੱਧ ਅਤੇ ਸ਼ਨੀਵਾਰ ਕੱਪੜਾ ਚੰਗਾ ਅਤੇ ਗਹਿਣਾ ਪਾਉਣਾ ਐਤਵਾਰ ਨੂੰ ਚੰਗਾ। ਅਤੇ ਬੁੱਧ ਕੰਮ ਸ਼ੁੱਧ, ਮਤਲਬ ਕਿ ਜੇ ਬੁੱਧਵਾਰ ਨੂੰ ਆਪਾਂ ਕੋਈ ਕੰਮ ਕਰਦੇ ਤਾਂ ਉਹ ਸ਼ੁੱਧ ਮੰਨਿਆ ਜਾਂਦਾ। ਇਹ ਚੰਗੇ ਦਿਨ ਨੇ, ਚੰਗੇ ਮਤਲਬ ਕਿ ਇਹਨਾਂ ਦਿਨਾਂ ਦੇ ਵਿੱਚ ਇਹ ਚੀਜ਼ ਆਪਾਂ ਕਰਦੇ ਹਾਂ ਤਾਂ ਚੰਗੀਆਂ ਨੇ। ਬੁੱਧ ਸ਼ਨੀਚਰ ਨੂੰ ਜੇ ਆਪਾਂ ਕੱਪੜਾ ਪਹਿਨਦੇ ਨਵਾਂ ਤਾਂ ਵਧੀਆ, ਅਤੇ ਗਹਿਣੇ ਐਤਵਾਰ ਨੂੰ ਪਾਉਂਦੇ ਹਾਂ ਤਾਂ ਵੀ ਵਧੀਆ, ਅਤੇ ਜੇ ਕੋਈ ਕੰਮ ਆਪਾਂ ਸ਼ੁਰੂ ਕਰਨਾ ਬੁੱਧਵਾਰ ਨੂੰ ਸ਼ੁਰੂ ਕਰੀਏ ਤਾਂ ਉਹ ਸ਼ੁੱਧ ਮੰਨਿਆ ਜਾਂਦਾ। ਸੰਗਰਾਂਦ ਵਾਲੇ ਦਿਨ ਪੈਸੇ ਖਰਚਣੇ ਮਾੜੇ ਮੰਨੇ ਜਾਂਦੇ ਨੇ, ਕਿਉਂਕਿ ਇਹ ਹੁੰਦਾ ਵੀ ਦੇਸੀ ਮਹੀਨੇ ਦਾ ਪਹਿਲਾ ਦਿਨ ਹੁੰਦਾ, ਮਤਲਬ ਕਿ ਫਿਰ ਸਾਰਾ ਮਹੀਨੇ ਹੀ ਖਰਚੇ ਜਾਣਗੇ, ਠੀਕ ਹੈ। ਪਰੰਤੂ ਪੈਸੇ ਦਾ ਜੇ ਪੈਸਾ ਆਉਂਦਾ ਤਾਂ ਚੰਗਾ ਮੰਨਿਆ ਜਾਂਦਾ, ਮਤਲਬ ਕਿ ਇਹ ਮੰਨਿਆ ਜਾਂਦਾ ਵੀ ਜੇ ਅੱਜ ਸੰਗਰਾਂਦ ਵਾਲੇ ਦਿਨ ਪੈਸੇ ਆ ਗਏ, ਕਿਉਂਕਿ ਦੇਸੀ ਮਹੀਨੇ ਦਾ ਪਹਿਲਾ ਦਿਨ ਆ, ਤਾਂ ਮਤਲਬ ਕਿ ਸਾਰੇ ਮਹੀਨੇ ਹੀ ਪੈਸੇ ਆਈ ਜਾਣਗੇ। ਅਤੇ ਸੰਗਰਾਂਦ ਵਾਲੇ ਦਿਨ ਪ੍ਰਾਹੁਣੇ ਦਾ ਆਉਣਾ ਵੀ ਠੀਕ ਨਹੀਂ ਮੰਨਿਆ ਜਾਂਦਾ, ਮਤਲਬ ਕਿ ਇਹੀ ਵਿਸ਼ਵਾਸ ਕੀਤਾ ਜਾਂਦਾ ਕਿ ਸਾਰੇ ਮਹੀਨਾ ਹੁਣ ਪ੍ਰਾਹੁਣੇ ਹੀ ਆਉਣਗੇ। ਅਤੇ ਲੋਕ ਵਿਸ਼ਵਾਸ ਅਨੁਸਾਰ ਸੰਗਰਾਂਦ ਵਾਲੇ ਦਿਨ ਇਹੋ ਜਿਹਾ ਚੰਗਾ ਮਾੜਾ ਕੰਮ ਹੋਵੇ, ਸਾਰਾ ਮਹੀਨਾ ਉਹੀ ਚੰਗਾ ਮਾੜਾ ਕੰਮ ਚੱਲਦਾ ਰਹਿੰਦਾ, ਜਿਵੇਂ ਮੈਂ ਤੁਹਾਨੂੰ ਦੱਸ ਦਿੱਤਾ। ਵਿਆਹਾਂ ਲਈ ਸ਼ਰਾਧ ਦੇ ਦਿਨ ਮਾੜੇ ਨੇ, ਮਤਲਬ ਕਿ ਜੇ ਕੋਈ ਵਿਆਹ ਕਰਨਾ ਤਾਂ ਉਹ ਸ਼ਰਾਧਾਂ ਦੇ ਵਿੱਚ ਨਹੀਂ ਕੀਤੇ ਜਾਂਦੇ। ਪਰ ਨਰਾਤਿਆਂ ਦੇ ਵਿੱਚ ਜਿਹੜੇ ਦਿਨ ਨੇ ਉਹ ਸ਼ੁਭ ਮੰਨੇ ਜਾਂਦੇ ਨੇ, ਨਰਾਤਿਆਂ ਦੇ ਵਿੱਚ ਵਿਆਹ ਕਰਨਾ ਚੰਗਾ ਮੰਨਿਆ ਜਾਂਦਾ। ਇਸੇ ਤਰ੍ਹਾਂ ਮਹੀਨਿਆਂ ਅਤੇ ਰੁੱਤਾਂ ਨਾਲ ਵੀ ਲੋਕਾਂ ਨੇ ਆਪਣੀ ਜੀਵਨ ਜੁਗਤ ਬੰਨ੍ਹੀ ਹੋਈ ਹੈ, ਜਿਵੇਂ ਕਿ ਸਾਉਣ ਭਾਦੋਂ ਥੋੜ੍ਹਾ ਖਾਈਏ, ਮਤਲਬ ਕਿ ਸਾਉਣ ਅਤੇ ਭਾਦੋਂ ਦੇ ਵਿੱਚ ਥੋੜ੍ਹਾ ਖਾਣਾ ਚਾਹੀਦਾ, ਬਹੁਤਾ ਨਹਾਈਏ, ਮਤਲਬ ਕਿ ਸਾਉਣ ਅਤੇ ਭਾਦੋਂ ਦੇ ਵਿੱਚ ਨਹਾਉਣਾ ਬਹੁਤਾ ਚਾਹੀਦਾ, ਠੀਕ ਹੈ। ਮੱਘਰ ਪੋਹ ਰੂੰ ਹੰਢਾਈਏ, ਰੂੰ ਹੰਢਾਵੇ, ਮਤਲਬ ਕਿ ਮੱਘਰ ਪੋਹ ਦੇ ਵਿੱਚ ਰੂੰ ਨੂੰ ਹੰਢਾਉਣਾ ਚਾਹੀਦਾ। ਮਾਘ ਫੱਗਣ ਤੇਲ ਮਲਾਵੇ, ਮਾਘ ਅਤੇ ਫੱਗਣ ਦੇ ਵਿੱਚ ਤੇਲ ਮਲਣਾ ਚਾਹੀਦਾ, ਤੇਲ ਨੂੰ, ਠੀਕ ਹੈ, ਵੱਧ ਤੋਂ ਵੱਧ ਵਰਤਣਾ ਚਾਹੀਦਾ। ਹਕੀਮ ਦਾ ਘਰ ਕਦੀ ਨਾ ਪੁੱਛਣ ਜਾਵੇ, ਮਤਲਬ ਕਿ ਜੇ ਇਹ ਮਹੀਨਿਆਂ ਦੇ ਵਿੱਚ ਇਹ ਚੀਜ਼ ਕਰੀਏ ਤਾਂ ਆਪਾਂ ਕਦੇ ਵੀ ਹਕੀਮ, ਮਤਲਬ ਕਿ ਕਦੇ ਵੀ ਡਾਕਟਰ ਦੇ ਨਾ ਜਾਣਾ ਪਵੇ ਆਪਾਂ ਨੂੰ।
ਅੱਗੇ ਨਿਰਬਲਤਾ। ਨਿਰਬਲਤਾ ਹੁੰਦਾ ਅਯੋਗਤਾ, ਅਪੂਰਨਤਾ, ਮਤਲਬ ਕਿ ਕੋਈ ਚੀਜ਼ ਪੂਰੀ ਨਾ ਹੋਣਾ, ਉਹਦੇ ਸੂਚਕ ਨੇ। ਹਾਂਜੀ, ਨਿਬੰਧਕਾਰ ਕੀ ਦੱਸਦਾ ਕਿ ਵਹਿਮ ਭਰਮ ਮਨੁੱਖ ਦੀ ਜਿਹੜੀ ਨਿਰਬਲਤਾ, ਮਤਲਬ ਕਿ ਜੋ ਚੀਜ਼ ਪੂਰੀ ਨਾ ਹੋਵੇ, ਹੈ ਨਾ, ਅਪੂਰਨ ਹੋਵੇ, ਨਿਰਬਲਤਾ ਮਤਲਬ ਕਿ ਕੋਈ ਚੀਜ਼ ਯੋਗ ਕਾਬਿਲ ਨਾ ਹੋਵੇ, ਉਹਦੇ ਸੂਚਕ ਨੇ। ਹੁਣ ਆਪਾਂ ਵਹਿਮ ਭਰਮ ਜਦੋਂ ਹੀ ਕਰਦੇ ਹੁੰਦੇ ਜਦੋਂ ਆਪਣੇ ਕੋਲ ਕੋਈ ਚੀਜ਼ ਚੰਗੀ ਮਾੜੀ, ਹੈ ਨਾ, ਮਤਲਬ ਕਿ ਕੋਈ ਆਪਣਾ ਸਮਾਂ ਮਾੜਾ ਚੱਲ ਰਿਹਾ ਤਾਂ ਆਪਾਂ ਬਹੁਤ ਅੰਧ ਵਿਸ਼ਵਾਸਾਂ 'ਚ ਫਸ ਜਾਂਦੇ ਹਾਂ। ਅਤੇ ਇਸ ਤੋਂ ਇਲਾਵਾ ਅਗਰ ਆਪਾਂ ਨੂੰ ਕੋਈ ਚੀਜ਼ ਯੋਗ, ਆਪਾਂ ਕਿਸੇ ਚੀਜ਼ ਦੀ ਇੱਛਾ ਰੱਖੇ, ਉਹ ਆਪਾਂ ਨੂੰ ਪੂਰੀ ਨਹੀਂ ਮਿਲ ਰਹੀ, ਹੈ ਨਾ, ਪੂਰੀ ਨਹੀਂ ਹੋ ਰਹੀ, ਤਾਂ ਆਪਾਂ ਇਹ ਚੀਜ਼ਾਂ ਵਹਿਮਾਂ ਭਰਮਾਂ ਦੇ ਵਿੱਚ ਫਸ ਜਾਂਦੇ ਹਾਂ। ਉਹੀ ਚੀਜ਼ਾਂ ਮਤਲਬ ਕਿ ਮਨੁੱਖ ਦੀ ਜਿਹੜੀ ਨਿਰਬਲਤਾ ਅਤੇ ਅਯੋਗਤਾ, ਅਪੂਰਨਤਾ ਦੇ ਸੂਚਕ ਹੁੰਦੇ ਨੇ ਇਹ ਵਹਿਮ ਭਰਮ। ਮਨੁੱਖ ਛੋਟਾ ਸੀ ਅਤੇ ਦੇਵੀ ਦੇਵਤੇ ਵੱਡੇ। ਉਹਨਾਂ ਨੂੰ ਖੁਸ਼ ਕਰਨ ਲਈ ਕਈ ਪ੍ਰਕਾਰ ਦੇ ਵਹਿਮ ਭਰਮ ਪਾਲੇ ਜਾਂਦੇ ਨੇ। ਖਵਾਜੇ ਪੀਰ ਨੂੰ ਰਿਝਾਉਣ ਲਈ, ਮਤਲਬ ਕਿ ਉਹਨੂੰ ਮਨਾਉਣ ਲਈ ਖੂਹਾਂ, ਨਦੀਆਂ, ਦਰਿਆਵਾਂ ਉੱਤੇ ਮੱਥੇ ਟੇਕੇ ਜਾਂਦੇ ਨੇ। ਖਵਾਜਾ ਪੀਰ ਹੋ ਗਿਆ, ਮਤਲਬ ਕਿ ਪਾਣੀ ਦਾ ਪੀਰ ਮੰਨਿਆ ਜਾਂਦਾ, ਠੀਕ ਹੈ। ਅਤੇ ਦਲੀਆ ਅਤੇ ਚੜ੍ਹਾਵੇ ਚੜ੍ਹਾਏ ਜਾਂਦੇ ਨੇ ਖਵਾਜੇ ਨੂੰ ਖੁਸ਼ ਰੱਖਣ ਲਈ। ਸੁੱਚੇ ਘਿਓ ਦੇ ਦੀਵੇ ਬਾਲ ਕੇ ਖੂਹ ਦੀ ਮੌਣ ਉੱਤੇ ਰੱਖਿਆ ਜਾਂਦਾ, ਮਤਲਬ ਕਿ ਜਿਹੜਾ ਖੂਹ ਹੁੰਦਾ ਉੱਥੇ ਆਪਾਂ ਸੁੱਚੇ ਘਿਓ ਦਾ ਦੀਵਾ ਲਗਾਇਆ ਜਾਂਦਾ। ਦਲੀਏ ਦੀਆਂ ਸੱਤ ਬੁਰਕੀਆਂ ਖਵਾਜੇ ਦੇ ਮੂੰਹ ਦੇ ਵਿੱਚ ਪਾਉਣ ਮਗਰੋਂ ਲੋਕਾਂ ਵਿੱਚ ਪ੍ਰਸ਼ਾਦ ਵੰਡਿਆ ਜਾਣਾ, ਮਤਲਬ ਕਿ ਦਲੀਆ ਬਣਾਇਆ ਜਾਂਦਾ, ਦਲੀਏ ਦੇ ਸੱਤ, ਮਤਲਬ ਕਿ ਸੱਤ ਵਾਰ ਉੱਥੇ ਰੱਖਿਆ ਜਾਂਦਾ, ਖਵਾਜੇ ਦੇ ਮੂੰਹ ਦੇ ਵਿੱਚ ਪਾਇਆ ਜਾਂਦਾ, ਉਸ ਤੋਂ ਬਾਅਦ ਫਿਰ ਉਹਨੂੰ ਵੰਡਿਆ ਜਾਂਦਾ ਬਾਕੀਆਂ ਦੇ ਵਿੱਚ। ਇਸੇ ਤਰ੍ਹਾਂ ਭਾਦੋਂ ਦੀ ਜਿਹੜੀ ਨੌਮੀ ਹੁੰਦੀ ਆ, ਭਾਦਰੋਂ ਮਹੀਨਾ, ਉਹਨੂੰ ਨੌਮੀ ਨੂੰ ਗੁੱਗੇ ਦੀ ਪੂਜਾ ਕੀਤੀ ਜਾਂਦੀ ਆ, ਗੁੱਗਾ ਨੌਮੀ, ਠੀਕ ਹੈ। ਗੁੱਗਾ ਹਿੰਦੂ ਰਾਜਪੂਤ ਸੀ, ਜਿਸ ਦਾ ਜਨਮ ਜਿਹੜੇ ਕਿ ਗੋਰਖਨਾਥ ਦੀ ਅਸੀਸ ਦੇ ਨਾਲ ਹੋਇਆ, ਮਤਲਬ ਕਿ ਗੋਰਖਨਾਥ ਦੇ ਆਸ਼ੀਰਵਾਦ ਦੇ ਨਾਲ ਹੋਇਆ। ਅਤੇ ਉਹ ਸੱਪਾਂ ਦੇ ਜ਼ਹਿਰ, ਠੀਕ ਆ, ਵੀ ਸੱਪਾਂ ਦਾ ਜਿਹੜਾ ਜ਼ਹਿਰ ਆ ਉਹਨੂੰ ਉਤਾਰਨ ਦੇ ਮੰਤਰ ਜਾਣਦਾ ਸੀ। ਮਤਲਬ ਕਿ ਜੇ ਕਿਸੇ ਨੇ ਸੱਪ ਨੂੰ ਡੱਸ ਲਿਆ ਤਾਂ ਉਹਦਾ ਜ਼ਹਿਰ ਆ ਜਿਹੜਾ ਕਿ ਉਹ ਗੁੱਗਾ ਪੀਰ ਜਿਹੜਾ ਕਿ ਉਤਾਰਨ ਦੇ ਵਿੱਚ ਮਾਹਿਰ ਸੀ, ਠੀਕ ਹੈ। ਅਤੇ ਇਸੇ ਕਰਕੇ ਉਹ ਮੁਸਲਮਾਨ ਹੋ ਗਿਆ ਅਤੇ ਧਰਤੀ ਦੇ ਵਿੱਚ ਸਮਾ ਗਿਆ। ਅਤੇ ਸੱਪ ਵੀ ਧਰਤੀ ਦੇ ਰਾਜੇ ਮੰਨੇ ਜਾਂਦੇ, ਮਤਲਬ ਕਿ ਸੱਪ ਆ ਜਿਹੜੇ ਕਿ ਉਹ ਧਰਤੀ ਦੇ ਰਾਜੇ ਮੰਨੇ ਜਾਂਦੇ ਨੇ। ਗੁੱਗਾ ਪੀਰ ਨੂੰ ਮਨਾਉਣ ਲਈ ਉਹਦੇ ਭਗਤ ਕਿਸੇ ਬਰਮੀ ਕੋਲ ਮੋਰ ਦੇ ਖੰਭਾਂ ਵਾਲੀ ਛੜੀ ਗੱਡ ਦਿੰਦੇ ਨੇ। ਮਰਾਸੀ ਜਾਂ ਭਰਾਈ ਢੋਲ ਵਜਾਉਂਦੇ ਨੇ। ਲੋਕ ਮੜ੍ਹੀ ਉੱਤੇ ਦੁੱਧ ਅਤੇ ਸੇਵੀਆਂ ਚੜ੍ਹਾਉਂਦੇ ਨੇ, ਠੀਕ ਹੈ। ਸੱਪਾਂ ਤੋਂ ਭੈਭੀਤ, ਮਤਲਬ ਕਿ ਭੈ ਮੁਕਤ, ਭਾਵ ਕਿ ਉਹ ਤੋਂ ਡਰ ਤੋਂ ਮੁਕਤ ਹੋਣ ਲਈ ਬਰਮੀਆਂ ਵਿੱਚ ਦੁੱਧ ਪਾਇਆ ਜਾਂਦਾ, ਠੀਕ ਹੈ। ਅਤੇ ਗੁੱਗੇ ਦੇ ਭਗਤ ਗੁੱਗੇ ਪੀਰ ਦੇ ਗੀਤ ਗਾਉਂਦੇ ਨੇ ਅਤੇ ਕਈ ਥਾਂ 'ਤੇ ਗੁੱਗੇ ਪੀਰ ਦਾ ਜਿਹੜੇ ਕਿ ਮੇਲਾ ਵੀ ਭਰਦਾ ਰਾਮਨੌਮੀ ਨੂੰ, ਹੈ ਨਾ। ਅੱਗੇ ਹੈਗਾ ਬੱਚੇ ਦੇ ਜਨਮ ਨੂੰ ਲੈ ਕੇ ਕਿਹੜੇ ਕਿਹੜੇ ਵਹਿਮ ਨੇ। ਪਹਿਲਾਂ ਤੁਸੀਂ ਹੈਡਿੰਗ ਯਾਦ ਕਰ ਲੈਣੇ, ਫਿਰ ਈਜ਼ੀਲੀ ਯਾਦ ਹੋ ਜਾਂਦਾ। ਹਾਂਜੀ, ਬੱਚੇ ਦੇ ਜਨਮ ਸਮੇਂ ਬਹੁਤ ਸਾਰੇ ਵਹਿਮ ਕੀਤੇ ਜਾਂਦੇ ਨੇ। ਕੁੜੀ ਜੰਮਣ 'ਤੇ ਸਾਰਾ ਟੱਬਰ ਸੋਗ ਦੇ ਵਿੱਚ ਡੁੱਬ ਜਾਂਦਾ, ਮਤਲਬ ਕਿ ਕੁੜੀ ਹੋ ਗਈ ਤਾਂ ਦੁੱਖ ਮੰਨਿਆ ਜਾਂਦਾ ਇਹ। ਪਰ ਜੇ ਮੁੰਡਾ ਘਰ ਦੇ ਵਿੱਚ, ਵੈਸੇ ਅੱਜ ਕੱਲ੍ਹ ਤਾਂ ਇਹ ਕੁਛ ਨਹੀਂ ਹੁੰਦਾ, ਪਰੰਤੂ ਜੇ ਮੁੰਡਾ ਘਰ ਦੇ ਵਿੱਚ ਜੰਮਦਾ ਸੀ ਤਾਂ ਗੁੜ ਵੰਡਿਆ ਜਾਂਦਾ ਸੀ, ਢੋਲ ਵੱਜਦੇ ਸੀ, ਦਾਰੂ ਵਰਤਾਈ ਜਾਂਦੀ ਸੀ ਅਤੇ ਲੋਹੜੀ ਦਿੱਤੀ ਜਾਂਦੀ ਸੀ। ਅਤੇ ਅੱਜ ਕੱਲ੍ਹ ਤਾਂ ਕੁੜੀਆਂ ਦੀ ਵੀ ਲੋਹੜੀ ਮਨਾਉਂਦੇ ਨੇ। ਅਠਮਾਹੇ ਬੱਚੇ ਬਦਸ਼ਗਨੇ, ਸਤਮਾਹੇ ਭਾਗਾਂ ਵਾਲੇ ਮੰਨੇ ਜਾਂਦੇ ਨੇ। ਮਤਲਬ ਕਿ ਜੇ ਕੋਈ ਸਤਮਾਹਾ ਬੱਚਾ ਹੁੰਦਾ ਤਾਂ ਭਾਗਾਂ ਵਾਲਾ ਮੰਨਿਆ ਜਾਂਦਾ, ਅਠਮਾਹੇ ਬਦਸ਼ਗਨੇ। ਪਹਿਲਾ ਬੱਚਾ ਜਿਹੜੇ ਕਿ ਉਹ ਨਾਨਕੇ ਘਰ ਹੁੰਦਾ ਸੀ ਅਤੇ ਜਿਸ ਦਾ ਕਾਰਨ ਕੀ ਸੀ ਕਿ ਵੀ ਮਾਂ ਧੀ ਦੇ ਰਿਸ਼ਤੇ ਦਾ ਸੁਖਾਵਾਂਪਣ ਸੀ। ਮਤਲਬ ਕਿ ਮਾਂ ਧੀ ਦੇ ਸਰੀਰਕ ਤੌਰ 'ਤੇ ਉਹਦੀ ਵੱਧ ਤੋਂ ਵੱਧ ਜਿਹੜੀ ਕਿ ਉਹਦੀ ਦੇਖਭਾਲ ਕਰ ਸਕਦੀ ਆ, ਅਤੇ ਕਿਉਂਕਿ ਮਾਂ ਧੀ ਦਾ ਰਿਸ਼ਤਾ ਡੂੰਘਾ ਹੁੰਦਾ ਅਤੇ ਸੱਸ ਨੂੰਹ ਦਾ ਰਿਸ਼ਤਾ ਵੈਰ ਭਾਵਨਾ ਵਾਲਾ ਹੁੰਦਾ, ਤਾਂ ਕਰਕੇ ਇਹ ਹੁੰਦਾ ਸੀ ਕਿ ਪਹਿਲਾ ਬੱਚਾ ਜਿਹੜੇ ਕਿ ਕੁੜੀ ਦੇ ਪੇਕੇ ਘਰ ਹੀ ਹੋਵੇ ਅਤੇ ਭਰਾ ਭੈਣ ਨੂੰ ਲੈਣ ਆਉਂਦਾ। ਪੇਕੇ ਘਰ ਵਿੱਚ ਧੀ ਨੂੰ ਮੁਕੰਮਲ ਆਰਾਮ ਮਿਲਦਾ। ਭਾਰੇ ਕੰਮ ਵਿਵਰਜਿਤ ਹੁੰਦੇ ਨੇ ਕਿਉਂਕਿ ਉਸ ਸਮੇਂ ਕਰਨੇ ਨਹੀਂ ਹੁੰਦੇ ਅਤੇ ਉੱਚੇ ਨੀਵੇਂ ਥਾਵਾਂ 'ਤੇ ਜਾਣ ਦੀ ਮਨਾਹੀ ਸੀ। ਅੱਗੇ ਹੈਗਾ, ਦਿਨ ਪੁੱਗਣ 'ਤੇ, ਜੰਮਣ ਪੀੜਾਂ ਸ਼ੁਰੂ ਹੋਣ 'ਤੇ ਕੋਈ ਦਵਾ ਦਾਰੂ ਨਾ ਦਿੱਤਾ ਜਾਂਦਾ ਸੀ। ਮਤਲਬ ਕਿ ਕੋਈ ਉਸ ਸਮੇਂ ਜਿਹੜੇ ਕਿ ਅਗਰ ਕੋਈ ਲੇਡੀ ਪ੍ਰੈਗਨੈਂਟ ਹੁੰਦੀ ਸੀ ਤਾਂ ਉਹਨੂੰ ਕੋਈ ਵੀ ਦਵਾਈ ਵਗੈਰਾ ਨਹੀਂ ਦਵਾਈ ਦਿੱਤੀ ਜਾਂਦੀ ਸੀ, ਠੀਕ ਹੈ। ਕੋਈ ਵੀ ਉਹਨੂੰ ਦਵਾਈ ਜਾਂ ਕੁਛ ਵੀ ਨਹੀਂ ਦਿੱਤੀ ਜਾਂਦੀ ਸੀ। ਜਣੇਪੇ ਦੀ ਕਾਰਵਾਈ ਦਾਈ ਨਿਭਾਉਂਦੀ ਸੀ। ਮਤਲਬ ਕਿ ਅਗਰ ਬੱਚਾ ਹੁੰਦਾ ਸੀ ਤਾਂ ਉਹਦੇ ਜਿਹੜੇ ਅੱਜ ਕੱਲ੍ਹ ਤਾਂ ਹੋਸਪਿਟਲਾਂ ਦੇ ਵਿੱਚ ਹੁੰਦੇ ਨੇ ਬਰਥ, ਪਹਿਲਾਂ ਕੀ ਦਾਈ ਸਾਰੀ ਕਰਦੀ ਸੀ। ਜੱਚਾ ਅਤੇ ਬੱਚੇ ਦੀ ਜ਼ਿੰਦਗੀ ਨਾਲ ਖੇਡਦੀ ਦਾਈ ਜੇ ਸਫਲ ਹੋ ਜਾਂਦੀ ਤਾਂ ਸਾਰੇ ਪਿੰਡ ਵਿੱਚ ਖੁਸ਼ੀ ਦੀ ਖਬਰ ਫੈਲ ਜਾਂਦੀ ਸੀ। ਮਤਲਬ ਕਿ ਫਿਰ ਸਾਰਿਆਂ ਦੇ ਵਿੱਚ ਖੁਸ਼ੀ ਦੀ ਖਬਰ ਫੈਲ ਜਾਂਦੀ ਸੀ ਅਗਰ ਕਿਸੇ ਦੇ ਘਰ ਦੇ ਵਿੱਚ ਬੱਚਾ ਹੁੰਦਾ ਸੀ। ਪਰੰਤੂ ਜੇ ਮਾੜੀ ਕਿਸਮਤ ਕਰਕੇ ਜੱਚਾ ਬੱਚੇ ਦੇ ਸਵਾਸ ਨਿਖੁੱਟ ਜਾਂਦੇ, ਮਤਲਬ ਕਿ ਜੇ ਬੱਚਾ ਜਨਮ ਹੁੰਦੇ ਸਾਰ ਹੀ ਜਿਹੜੀ ਉਹਦੀ ਡੈਥ ਹੋ ਜਾਂਦੀ ਸੀ, ਤਾਂ ਵਿਧ ਮਾਤਾ ਨੂੰ ਰੁੱਸੀ ਸਮਝ ਕੇ ਦਾਈ ਦੀ ਅਣਗਹਿਲੀ ਨੂੰ ਰੱਬ ਦੀ ਖੇਡ ਦੱਸ ਕੇ, ਰੱਬ ਦਾ ਭਾਣਾ ਕਹਿ ਕੇ ਗੱਲ ਖਤਮ ਕਰ ਦਿੱਤੀ ਜਾਂਦੀ ਸੀ। ਜੱਚਾ 40 ਦਿਨ ਸ਼ਿਲਾ ਕੱਟਦੀ, ਮਤਲਬ ਕਿ 40 ਦਿਨਾਂ ਦੇ ਵਿੱਚ ਉਹਨੂੰ ਐਂ ਹੁੰਦਾ ਸੀ ਕਿ 40 ਦਿਨ ਸਿਲੇ ਦੇ ਵਿੱਚ ਰਹਿਣਾ, ਠੀਕ ਹੈ, ਅੰਦਰੇ ਰਹਿਣਾ ਸੀ। ਉਸ ਤੱਕ ਆਮ ਬੰਦਾ ਨਹੀਂ ਸੀ ਜਾ ਸਕਦਾ, ਉਹਨੂੰ ਘਰ ਦੇ ਵਿੱਚ ਅੰਦਰੇ ਰੱਖਿਆ ਜਾਂਦਾ ਸੀ। ਭੂਤਾਂ ਪ੍ਰੇਤਾਂ ਅਤੇ ਪਰਛਾਵਿਆਂ ਤੋਂ ਬਚਾਅ ਲਈ ਉਹਦੇ ਸਿਰਹਾਣੇ ਅਨਾਜ ਦੇ ਦਾਣੇ, ਜੱਚਾ ਕੀ ਹੁੰਦਾ? ਜਿਹੜਾ ਨਵ ਜੰਮਿਆ ਬੱਚਾ ਹੁੰਦਾ, ਅਨਾਜ ਦੇ ਦਾਣੇ, ਲੋਹੇ ਦਾ ਕੜਾ ਜਾਂ ਕਰਦ ਰੱਖੀ ਜਾਂਦੀ ਸੀ ਤਾਂ ਕਿ ਕੋਈ ਓਪਰੀ ਚੀਜ਼ ਉਹਦੇ ਕੋਲ ਨਾ ਆਵੇ। ਸਰ੍ਹੋਂ ਦੇ ਤੇਲ ਦੇ ਦੀਵੇ ਉੱਪਰ ਕਾਂਸੀ ਦੀ ਥਾਲੀ ਰੱਖ ਕੇ ਉਹਦਾ ਕੱਜਲ, ਮਤਲਬ ਕਿ ਸੁਰਮਾ, ਉਹਦੇ ਅੱਖਾਂ ਦੇ ਵਿੱਚ ਪਾਉਣ ਨੂੰ ਤਿਆਰ ਕੀਤਾ ਜਾਂਦਾ ਸੀ। ਜੱਚਾ ਬੱਚੇ ਦੀ ਅੱਖਾਂ ਵਿੱਚ ਪਾਇਆ ਜਾਂਦਾ, ਜੋ ਉਹਨਾਂ ਨੂੰ ਲੋਕਾਂ ਦੀਆਂ ਕਾਲੀ ਨਜ਼ਰਾਂ ਤੋਂ ਬਚਾਉਂਦਾ ਸੀ, ਬੁਰੀ ਨਜ਼ਰ ਤੋਂ। ਅਤੇ ਅੰਦਰ ਜਾਣ ਲਈ ਕੋਈ ਵੀ ਜਨਾਨੀ ਦਾਣਿਆਂ ਨੂੰ ਹੱਥ ਲਾ ਕੇ ਅੰਦਰ ਜਾਂਦੀ ਸੀ ਜੱਚੇ ਬੱਚੇ ਕੋਲ। ਫਿਰ ਵੀ ਬੱਚੇ ਦੀ ਨਾਨੀ ਕਿਸੇ ਚਿਟਕਣ ਦੀ ਨਜ਼ਰ ਉਤਾਰਨ ਲਈ ਉਹਦੇ ਪੈਰਾਂ ਦੀ ਮਿੱਟੀ ਅੱਗ ਵਿੱਚ ਸੁੱਟ ਕੇ ਸਾੜਦੀ ਜਾਂ ਡਗਡੋਲੇ ਦੀ ਨਜ਼ਰ ਉਤਾਰਨ ਲਈ ਮਿਰਚਾਂ ਜੱਚੇ ਬੱਚੇ ਦੇ ਸਿਰ ਤੋਂ ਵਾਰ ਕੇ ਸੁੱਟਦੀ ਸੀ ਤਾਂ ਕਿ ਉਹਨੂੰ ਨਜ਼ਰ ਹਟ ਜੇ। ਮਰਗ ਵਾਲੇ ਘਰ ਦੀ ਔਰਤ ਨੂੰ ਜੱਚਾ ਨੂੰ ਨਾ ਮਿਲਣ ਦਿੱਤਾ ਜਾਂਦਾ। ਮਤਲਬ ਕਿ ਜੇ ਕਿਸੇ ਦੇ ਮਰਗਤ ਹੋਈ ਵੀ ਹੁੰਦੀ ਸੀ ਤਾਂ ਉਸ ਘਰ ਦੇ ਕਿਸੇ ਵੀ ਨੂੰ ਵੀ ਜਿਹੜਾ ਨਵ ਜੰਮਿਆ ਬੱਚਾ ਹੁੰਦਾ ਉਹਨੂੰ ਅਤੇ ਉਹਦੀ ਮਦਰ ਨੂੰ ਮਿਲਣ ਨਹੀਂ ਦਿੱਤਾ ਜਾਂਦਾ ਸੀ, ਠੀਕ ਹੈ।
ਅਤੇ ਅੱਗੇ ਹੈਗਾ ਮਨੁੱਖ ਦੇ ਸੁਭਾਅ ਦੇ ਨਾਲ ਜੁੜੇ ਵਹਿਮ। ਬਹੁਤ ਸਾਰੇ ਵਹਿਮ ਭਰਮ ਮਨੁੱਖ ਦੇ ਬਿਹੇਵੀਅਰ, ਸੁਭਾਅ ਦੇ ਨਾਲ ਜੁੜੇ ਹੋਏ ਨੇ। ਮੰਜੇ ਉੱਤੇ ਬੈਠ ਕੇ ਪੈਰ ਹਿਲਾਉਣਾ ਬੁਰਾ ਮੰਨਿਆ ਜਾਂਦਾ ਅਤੇ ਰਾਤੀ ਦੌਣ ਨੂੰ ਕੱਸਣਾ ਵੀ ਬੁਰਾ ਮੰਨਿਆ ਜਾਂਦਾ। ਕਹਿੰਦੇ ਨੇ ਵੀ ਜੇ ਰਾਤ ਨੂੰ ਦੌਣ, ਮੰਜਿਆਂ ਦੀ ਜਿਹੜੀ ਦੌਣ ਹੁੰਦੀ ਹੈ, ਵੀ ਜੇ ਉਹਨੂੰ ਕੱਸਿਆ ਜਾਵੇ ਤਾਂ ਕੁੜੀਆਂ ਦੇ ਜੰਮਣ ਦੀ ਨਿਸ਼ਾਨੀ ਹੁੰਦੀ ਹੈ। ਅਤੇ ਦੁੱਧ ਦਾ ਡੰਗ ਭੰਨਣ ਵਾਲੀ ਮੱਝ ਨੂੰ ਨਜ਼ਰਾਈ ਗਈ ਜਾਂ ਰੁੱਧ ਖੋਟ ਦੀ ਸ਼ਿਕਾਰ ਸਮਝਿਆ ਜਾਂਦਾ। ਅੱਗੇ ਹੈਗਾ ਰੁੱਧ ਖੋਟ, ਮਤਲਬ ਕਿ ਜੇ ਕੋਈ ਰੁੱਧ ਉਹ ਹੁੰਦੀ, ਮਤਲਬ ਕਿ ਕੁਛ ਚੀਜ਼ ਮੰਨਤ ਸੀ ਬਟ ਉਹ ਨਹੀਂ ਮੰਨੀ ਗਈ, ਤਾਂ ਉਹ ਚੀਜ਼ ਕਹਿੰਦੇ ਨੇ ਵੀ ਅੱਗੇ ਆ ਗਈ, ਠੀਕ ਹੈ, ਇਹਨੂੰ ਆਪਾਂ ਨੇ ਨਹੀਂ ਮੰਨਿਆ। ਕੋਈ ਰੁੱਧ ਖੋਟ ਦੂਰ ਕਰਨਾ। ਹਾਂਜੀ, ਰੁੱਧ ਖੋਟ ਦੂਰ ਕਰਨ ਲਈ ਬੁਲਾਇਆ ਗਿਆ ਪੰਡਤ ਜਾਂ ਪੰਡਤਾਣੀ ਸਵੇਰੇ ਨਹਾ ਧੋ ਕੇ ਸੁੱਚੇ ਮੂੰਹ ਆਉਂਦੇ, ਠੀਕ ਹੈ। ਉਹ ਚੁੱਲ੍ਹੇ ਚੌਂਕੇ ਨੂੰ ਗੋਹੇ ਮਿੱਟੀ ਨਾਲ ਲਿੱਪ ਕੇ ਸਾਫ਼ ਕਰਦੇ, ਸੁੱਕਾ ਆਟਾ ਲੈ ਕੇ ਰਸੋਈ ਦੇ ਫਰਸ਼ ਉੱਤੇ ਚੋਪੜ ਜਿਹੀ ਬਣਾ ਦਿੰਦੇ। ਫਿਰ ਸੁੱਚੇ ਦੁੱਧ ਦੀ ਖੀਰ ਬਣਾ ਕੇ ਪੰਡਤ ਅਤੇ ਪੰਡਤਾਣੀ ਆਪ ਥਾਲ ਭਰ ਕੇ ਖਾਂਦੇ। ਬਹੁਤੀ ਸਾਰੀ ਖੀਰ ਬ੍ਰਾਹਮਣ ਆਪਣੇ ਬੱਚਿਆਂ ਲਈ ਲੈ ਕੇ ਜਾਂਦੇ ਸੀ। ਘਰ ਦੇ ਬੱਚਿਆਂ ਲਈ ਮਸਾਂ ਕੜਛੀ ਕੜਛੀ ਹੀ ਬਚਦੀ ਸੀ। ਅੱਗੇ ਹੈਗਾ ਜਠੇਰਿਆਂ ਦੀ ਨੀਅਤ, ਮਤਲਬ ਕਿ ਜਿਹੜੇ ਜਠੇਰੇ ਉਹ ਹੁੰਦੇ ਨੇ, ਮਤਲਬ ਕਿ ਜਿਨ੍ਹਾਂ ਨੂੰ ਲੋਕ ਮੰਨਦੇ ਨੇ, ਠੀਕ ਹੈ, ਉਹਨਾਂ ਦੇ ਅੱਗੇ ਬਜ਼ੁਰਗ ਪਹਿਲਾਂ ਮੰਨਦੇ ਸੀ ਉਹਨਾਂ ਨੂੰ। ਕਈ ਵਾਰੀ ਰੁੱਧ ਖੋਟ ਨੂੰ ਜਠੇਰਿਆਂ ਦੀ ਨੀਅਤ ਨਾਲ ਵੀ ਜੋੜ ਕੇ ਮੰਨਿਆ ਜਾਂਦਾ। ਸਵੇਰੇ ਸਵੇਰੇ ਪ੍ਰਸ਼ਾਦ ਤਿਆਰ ਕੀਤਾ ਜਾਂਦਾ। ਇੱਕ ਕਰਮੰਡਲ ਵਿੱਚ ਕੱਚੀ ਲੱਸੀ ਦਾ ਥਾਲ ਪ੍ਰਸ਼ਾਦ ਦਾ ਭਰ ਕੇ ਮਾਂ ਧੀ ਨੂੰ ਲੈ ਕੇ ਸ਼ਹੀਦਾਂ ਦੀ ਸਮਾਧ ਉੱਤੇ ਜਾਂਦੀ ਆ। ਕਈ ਵਾਰੀ ਇਹ ਚੀਜ਼ਾਂ ਘਰ ਦਾ ਮਾਲਕ ਲੈ ਕੇ ਜਾਂਦਾ ਅਤੇ ਲੱਸੀ ਨਾਲ ਸਮਾਧਾਂ ਨੂੰ ਚੰਗੀ ਤਰ੍ਹਾਂ ਇਸ਼ਨਾਨ ਕਰਾ ਕੇ ਸੁੱਚੇ ਘਿਓ ਦਾ ਦੀਵਾ ਬਾਲਿਆ ਜਾਂਦਾ ਅਤੇ ਸਮਾਧਾਂ ਦੇ ਆਲਿਆਂ ਦੇ ਵਿੱਚ ਪ੍ਰਸ਼ਾਦ ਰੱਖ ਕੇ ਮੱਥਾ ਟੇਕਿਆ ਜਾਂਦਾ। ਫਿਰ ਅਰਦਾਸ ਕਰਕੇ ਜਿਹੜੀ ਕੋਈ ਰੁੱਧ ਖੋਟ ਹੁੰਦੀ ਹੈ, ਉਹਨੂੰ ਦੂਰ ਕਰਨ ਲਈ ਨਿਮਰਤਾ ਦੇ ਨਾਲ ਬੇਨਤੀ ਕੀਤੀ ਜਾਂਦੀ ਹੈ, ਅਰਦਾਸ ਕੀਤੀ ਜਾਂਦੀ ਹੈ ਅਤੇ ਇਸ ਤਰ੍ਹਾਂ ਸਭ ਭਰਮ ਭੁਲੇਖੇ ਜਿਹੜੇ ਕਿ ਦੂਰ ਹੋ ਜਾਂਦੇ ਨੇ। ਅੱਗੇ ਹੈਗਾ ਵਹਿਮਾਂ ਭਰਮਾਂ ਦੇ ਵਿੱਚ ਫਸੇ ਲੋਕ। ਹਾਂਜੀ, ਲੋਕ ਸਿੱਧੇ ਸਾਦੇ ਸਨ ਅਤੇ ਵਹਿਮਾਂ ਭਰਮਾਂ ਵਿੱਚ ਫਸੇ ਰਹਿੰਦੇ ਸਨ। ਇਹਨਾਂ ਦੇ ਵਿੱਚੋਂ ਹੀ ਉਹ ਉਪਾਅ ਲੱਭ ਲੈਂਦੇ ਸੀ ਵੀ ਹੁਣ ਐਵੇਂ ਇਹ ਚੀਜ਼ ਹੋਣੀ ਹੈ ਇਹ। ਅਤੇ ਉਂਝ ਜੀਵਨ ਦੇ ਨਿੱਕੇ ਨਿੱਕੇ ਹਾਸਿਆਂ ਅਤੇ ਵਰਤ ਵਰਤਾਰਿਆਂ ਵਿੱਚ ਵੀ ਵਹਿਮਾਂ ਭਰਮਾਂ ਦੀ ਜਿਹੜੀ ਭਰਮਾਰ ਸੀ। ਹਾਂਜੀ, ਅੱਗੇ ਹੈਗਾ ਨਿਬੰਧ ਦਾ ਵਿਸ਼ਾ ਵਸਤੂ। ਸਾਰ ਤੋਂ ਬਾਅਦ ਲੋਕ ਵਿਸ਼ਵਾਸ ਜਿਹੜਾ ਨਿਬੰਧ ਹੈ ਵਹਿਮ ਭਰਮ, ਇਹ ਸਵਰਨ ਸਿੰਘ ਰਾਈਟਰ ਹੈ, ਇਹਦੀ ਰਚਨਾ ਅਤੇ ਇਹਦਾ ਵਿਸ਼ਾ ਕੀ ਆ ਕਿ ਪੰਜਾਬ ਦੇ ਲੋਕਾਂ ਦੇ ਰਹਿਤਲ ਦਾ ਵਿਸ਼ੇਸ਼, ਵੈਸੇ ਸਾਰ ਦੇ ਵਿੱਚ ਹੀ ਬਣ ਜਾਂਦਾ ਹੁੰਦਾ ਇਹ, ਠੀਕ ਹੈ। ਅਤੇ ਅਟੁੱਟ ਅਤੁੱਟ ਅੰਗ ਉਹਨਾਂ ਦੇ ਵਿਸ਼ਵਾਸਾਂ ਅਤੇ ਵਹਿਮਾਂ ਭਰਮਾਂ ਦਾ ਵਰਣਨ ਕਰਨਾ। ਨਿਬੰਧਕਾਰ ਦੱਸਦਾ ਕਿ ਇੱਕ ਅਜਨਬੀ ਦਾ ਕੁਝ ਸਮਾਂ ਕਿਸੇ ਪਿੰਡ ਦੇ ਵਿੱਚ ਰਹਿੰਦੇ ਉੱਥੋਂ ਦੇ ਲੋਕਾਂ ਦੇ ਨਾਲ ਜਿਹੜਾ ਉਹਦਾ ਓਪਰਾਪਣ ਹੁੰਦਾ, ਬੇਗਾਨਾਪਣ ਹੁੰਦਾ, ਉਹ ਘੱਟ ਜਾਂਦਾ, ਪਰੰਤੂ ਉੱਥੋਂ ਦੇ ਜਿਹੜੇ ਲੋਕਾਂ ਦਾ ਰਹਿਣ ਸਹਿਣ ਹੁੰਦਾ, ਉਹਨਾਂ ਦੇ ਰਸਮਾਂ ਰਿਵਾਜ਼ ਹੁੰਦੇ ਨੇ, ਉਹਨਾਂ ਨੂੰ ਸਮਝਣ ਦੇ ਵਿੱਚ ਉਹਨੂੰ ਦੇਰ ਲੱਗਦੀ ਆ। ਅਤੇ ਲੋਕ ਆ ਜਿਹੜੇ ਕਿ ਇੱਕੋ ਗਾਡੀ ਰਾਹ ਉੱਤੇ ਤੁਰਨਾ ਪਸੰਦ ਕਰਦੇ ਨੇ ਅਤੇ ਜੇ ਕੋਈ ਉਸ ਲੀਹ ਨੂੰ ਤੋੜਦਾ ਤਾਂ ਉਹਨੂੰ ਬੁਰਾ ਮੰਨਿਆ ਜਾਂਦਾ।
ਲੋਕ ਵਿਸ਼ਵਾਸ ਅਤੇ ਵਹਿਮ ਭਰਮ ਲੋਕਾਂ ਦੀ ਰਹਿਤਲ, ਮਤਲਬ ਕਿ ਲੋਕਾਂ ਦੇ ਰੋਜ਼ਾਨਾ ਜੀਵਨ ਦਾ ਇੱਕ ਆਪਾਂ ਕਹਿ ਸਕਦੇ ਕਿ ਵੀ ਇੱਕ ਉਹਨਾਂ ਦਾ ਅਨਿੱਖੜਵਾਂ, ਮਤਲਬ ਕਿ ਇੱਕ ਨਾਲ ਜੁੜਿਆ ਹੋਇਆ ਅੰਗ ਬਣ ਜਾਂਦਾ। ਜਿਵੇਂ ਕੋਈ ਲੋਕ ਕਹਿੰਦੇ ਨੇ ਵੀ ਨਿੱਛ ਮਾਰਨਾ ਜਾਂ ਪਿੱਛੋਂ ਆਵਾਜ਼ ਮਾਰਨਾ, ਇਹਦੇ ਨਾਲ ਕੰਮ 'ਚ ਰੁਕਾਵਟ ਆਉਂਦੀ ਆ ਜਾਂ ਇਹ ਚੀਜ਼ ਅਸਫਲਤਾ ਦਾ ਚਿੰਨ੍ਹ ਮੰਨੇ ਜਾਂਦੇ ਨੇ। ਪਰ ਜੇ ਰਸਤੇ ਦੇ ਵਿੱਚ ਪਾਣੀ ਦਾ ਭਰਿਆ ਹੋਇਆ ਘੜਾ ਮਿਲ ਜੇ ਜਾਂ ਗੋਹੇ ਪਾਥੀਆਂ ਦਾ ਟੋਕਰਾ ਮਿਲ ਜੇ ਤਾਂ ਇਹਨੂੰ ਸ਼ੁਭ ਮੰਨਿਆ ਜਾਂਦਾ, ਚੰਗਾ ਮੰਨਿਆ ਜਾਂਦਾ। ਇਸੇ ਤਰ੍ਹਾਂ ਜੇ ਬਿੱਲੀ ਰਸਤਾ ਕੱਟ ਦੇ ਜਾਂ ਮੱਝਾਂ ਦਾ ਸਿੰਗ ਭੜਾਉਣਾ ਉਹਨੂੰ ਦੇਖ ਲੈਣ ਜਾਂ ਕੁੱਤੇ ਕੁੱਤੇ ਰੋਣ, ਕੰਨ ਦਾ ਫਟਕਣੇ ਬੁਰੇ ਮੰਨੇ ਜਾਂਦੇ ਨੇ। ਅਤੇ ਇਸੇ ਤਰ੍ਹਾਂ ਘੜੀਆਂ, ਮਹੂਰਤਾਂ ਅਤੇ ਦਿਨਾਂ ਨੂੰ ਵੀ ਖਾਸ ਕੰਮਾਂ ਲਈ ਚੰਗੇ ਜਾਂ ਬੁਰੇ ਮੰਨਿਆ ਜਾਂਦਾ। ਜਿਵੇਂ ਕਿ ਕਹਿੰਦੇ ਨੇ ਕਿ ਬੁੱਧ ਸ਼ਨੀਚਰ ਕੱਪੜਾ ਗਹਿਣਾ ਐਤਵਾਰ, ਮਤਲਬ ਕਿ ਬੁੱਧ ਸ਼ਨੀਚਰਵਾਰ ਕੱਪੜਾ ਵਧੀਆ ਮੰਨਿਆ ਜਾਂਦਾ ਪਾਉਣਾ ਨਵਾਂ, ਅਤੇ ਗਹਿਣਾ ਐਤਵਾਰ ਨੂੰ, ਅਤੇ ਬੁੱਧ ਕੰਮ ਸ਼ੁੱਧ ਮੰਨਿਆ ਜਾਂਦਾ। ਅਤੇ ਸੰਗਰਾਂਦ ਵਾਲੇ ਦਿਨ ਕਿਸੇ ਦੇ ਚੰਗਾ ਜਾਂ ਮਾੜੇ ਹੋਣ ਦਾ ਜਾਂ ਪ੍ਰਾਹੁਣਿਆਂ ਸੰਬੰਧੀ ਬਹੁਤ ਵਹਿਮ ਮੰਨੇ ਜਾਂਦੇ ਨੇ। ਮਤਲਬ ਕਿ ਸੰਗਰਾਂਦ ਵਾਲੇ ਦਿਨ ਜੇ ਆਪਾਂ ਚੰਗੇ ਕੰਮ ਕਰ ਰਹੇ ਹਾਂ ਤਾਂ ਸਾਰਾ ਦਿਨ, ਸਾਰੇ ਮਹੀਨੇ ਚੰਗੇ ਕੰਮ ਹੋਣਗੇ। ਅਗਰ ਆਪਾਂ ਪੈਸਾ ਕਿਸੇ ਨੂੰ ਦੇ ਰਹੇ ਹਾਂ ਜਾਂ ਪ੍ਰਾਹੁਣੇ ਆ ਰਹੇ ਨੇ ਤਾਂ ਉਹ ਮੰਨਿਆ ਜਾਂਦਾ ਕਿ ਸਾਰਾ ਮਹੀਨਾ ਐਵੇਂ ਚੱਲੀ ਜਾਊਗਾ। ਅਤੇ ਇਸ ਦਿਨ ਪੈਸੇ ਦੇਣ ਉਹੀ ਆ ਗਈ ਜਿਵੇਂ ਆਪਾਂ ਨੇ ਕਿਹਾ ਹੈ ਨਾ। ਅਤੇ ਸ਼ਰਾਧਾਂ ਵਿੱਚ ਵਿਆਹ ਨਹੀਂ ਕੀਤੇ ਜਾਂਦੇ, ਪਰ ਨਰਾਤਿਆਂ ਦੇ ਵਿੱਚ ਇਹ ਚੰਗੇ ਮੰਨੇ ਜਾਂਦੇ ਨੇ ਵਿਆਹ ਕਰਨੇ। ਇਸੇ ਤਰ੍ਹਾਂ ਰੁੱਤਾਂ ਮਹੀਨਿਆਂ ਨੂੰ ਵੀ ਉਹਨਾਂ ਸੰਬੰਧੀ ਵੀ ਜਿਹੜੇ ਕਿ ਚੰਗੇ ਮਾੜੇ ਵਿਸ਼ਵਾਸ ਜੁੜੇ ਹੋਏ ਨੇ। ਅਸਲ ਦੇ ਵਿੱਚ ਵਹਿਮਾਂ ਭਰਮ ਮਨੁੱਖ ਦੀ ਜਿਹੜੀ ਨਿਰਬਲਤਾ ਅਤੇ ਅਪੂਰਨਤਾ ਦੇ ਸੂਚਕ ਨੇ। ਮਨੁੱਖ ਨੇ ਆਪਣੇ ਨਾਲੋਂ ਸ਼ਕਤੀਸ਼ਾਲੀ ਦੇਵਤਿਆਂ ਨੂੰ ਮਨਾਉਣ ਰਿਝਾਉਣ ਲਈ ਕਈ ਤਰ੍ਹਾਂ ਦੇ ਵਿਸ਼ਵਾਸ ਅਤੇ ਵਹਿਮ ਭਰਮ ਪਾਲੇ ਨੇ। ਖਵਾਜੇ ਅਤੇ ਗੁੱਗੇ ਪੀਰ ਦੀ ਜਿਹੜੀ ਮਾਨਤਾ ਅਤੇ ਪੂਜਾ ਇਸੇ ਦਾ ਹੀ ਇੱਕ ਹਿੱਸਾ। ਇਸ ਤੋਂ ਇਲਾਵਾ ਬੱਚੇ ਦੇ ਜਨਮ ਦੇ ਨਾਲ ਬਹੁਤ ਵਹਿਮ ਭਰਮ ਜੁੜੇ ਹੋਏ ਨੇ। ਘਰ ਦੇ ਵਿੱਚ ਕੁੜੀ ਦੇ ਜਨਮ ਨੂੰ ਜਿਹੜੇ ਕਿ ਸੋਗ ਮੰਨਿਆ ਜਾਂਦਾ ਸੀ ਅਤੇ ਮੁੰਡੇ ਦੇ ਜਨਮ ਨੂੰ ਖੁਸ਼ੀ ਮਨਾਇਆ ਜਾਂਦਾ ਸੀ। ਅਤੇ ਪਹਿਲਾ ਜਣੇਪਾ ਜਿਹੜੇ ਕਿ ਪਹਿਲਾ ਬੱਚਾ ਜਿਹੜੇ ਕਿ ਕੁੜੀ ਦੇ ਮਾਪਿਆਂ ਦੇ ਘਰ ਹੁੰਦਾ ਸੀ, ਮਤਲਬ ਕਿ ਕੁੜੀ ਦੇ ਘਰ ਹੁੰਦਾ ਸੀ ਉਹਦੇ ਮਾਪਿਆਂ ਕੋਲ। ਅਤੇ ਜਿੱਥੇ ਮਾਂ ਅਤੇ ਧੀ ਦਾ ਜ਼ਿਆਦਾ ਪਿਆਰ ਹੁੰਦਾ, ਤਾਂ ਕਰਕੇ ਵੀ ਉਹਦੇ ਜਿਹੜੇ ਕਿ ਆਪਣੀ ਧੀ ਦਾ ਵਧੀਆ ਖਿਆਲ ਰੱਖੂਗੀ। ਬਟ ਸੱਸ ਅਤੇ ਨੂੰਹ ਦਾ ਜਿਹੜੇ ਕਿ ਆਪਸ ਦੇ ਵਿੱਚ ਰਿਸ਼ਤਾ ਇੱਕ ਨਿੱਘਾ ਜਿਹਾ ਹੁੰਦਾ, ਤਾਂ ਕਰਕੇ ਜਿਹੜੇ ਕਿ ਉਹਦੇ ਪੇਕੇ ਘਰ ਦੇ ਵਿੱਚ ਹੀ ਪਹਿਲਾ ਬੱਚੇ ਦਾ ਜਨਮ ਕਿਹਾ ਜਾਂਦਾ ਸੀ। ਅਤੇ ਪਿੰਡ ਦੀ ਦਾਈ ਜਣੇਪੇ ਦਾ ਸਾਰਾ ਕੰਮ ਸਾਂਭਦੀ ਸੀ। 40 ਦਿਨ ਜਿਹੜਾ ਬੱਚਾ ਉਹਨੂੰ ਇਕੱਲ, ਮਤਲਬ ਕਿ ਇਕੱਲੇ ਤੌਰ 'ਤੇ ਇੱਕ ਕਮਰੇ ਦੇ ਵਿੱਚ ਰੱਖਿਆ ਜਾਂਦਾ ਸੀ ਅਤੇ ਉਹਦੀ ਮਾਂ ਨੂੰ ਅਤੇ ਬੱਚੇ ਨੂੰ, ਜਿਹਨੂੰ ਸ਼ੀਲਾ ਕਹਿੰਦੇ ਨੇ। ਅਤੇ ਪਿੰਡ ਦੀ ਦਾਈ ਜਣੇਪੇ ਦੇ ਸਾਰੇ ਕੰਮ ਨੂੰ ਸਿਰੇ ਚੜ੍ਹਾਉਂਦੀ ਸੀ। ਅਤੇ ਭੂਤਾਂ ਪ੍ਰੇਤਾਂ ਅਤੇ ਪਰਛਾਵਿਆਂ ਤੋਂ ਬਚਾਉਣ ਲਈ ਉਹਦੇ ਕੋਲ ਅਨਾਜ ਦੇ ਦਾਣੇ, ਲੋਹੇ ਦਾ ਕੜਾ, ਕਰਦ ਰੱਖੀ ਜਾਂਦੀ ਸੀ। ਅਤੇ ਕਾਲੀਆਂ ਨਜ਼ਰਾਂ ਤੋਂ ਬਚਾਉਣ ਦੇ ਲਈ ਸਰ੍ਹੋਂ ਦੇ ਦੀਵੇ ਦੀ ਲਾਟ, ਕਾਂਸੀ ਦੇ ਉਹਦੇ ਉੱਪਰ ਥਾਲੀ ਰੱਖ ਦਿੱਤੀ ਜਾਂਦੀ ਸੀ, ਜਿਹਦੇ ਨਾਲ ਜਿਹੜੇ ਕਿ ਕੱਜਲ ਤਿਆਰ ਹੁੰਦਾ ਸੀ ਅਤੇ ਉਹ ਉਹਦੇ ਅੱਖਾਂ ਦੇ ਵਿੱਚ ਪਾਇਆ ਜਾਂਦਾ ਸੀ, ਜਿਹਦੇ ਨਾਲ ਐਂ ਸਮਝਦੇ ਸੀ ਕਿ ਉਹਨੂੰ ਨਜ਼ਰ ਨਹੀਂ ਲੱਗੂਗੀ। ਅਤੇ ਜੇ ਕੋਈ ਵੀ ਜਨਾਨੀ ਸ਼ੀਲੇ ਵਾਲੇ ਕਮਰੇ ਦੇ ਵਿੱਚ ਜਾਂਦੀ ਸੀ ਜੱਚਾ ਬੱਚੇ ਕੋਲ ਜਾਂ ਉਹਦੀ ਮਾਂ ਕੋਲ, ਤਾਂ ਉਹਨੂੰ ਪਹਿਲਾਂ ਦਾਣੇ ਨੂੰ ਹੱਥ ਲਾਉਣਾ ਪੈਂਦਾ ਸੀ। ਅਤੇ ਉਹਦੀ ਨਾਨੀ ਜਿਹੜੀ ਕਿ ਬੁਰੀਆਂ ਨਜ਼ਰਾਂ ਤੋਂ ਬਚਾਉਣ ਲਈ ਮਿਰਚਾਂ ਜਾਂ ਪੈਰਾਂ ਦੀ ਮਿੱਟੀ ਜਿਹੜੀ ਕਿ ਅੱਗ ਦੇ ਵਿੱਚ ਸੁੱਟਤੀ ਸੀ। ਇਸ ਤੋਂ ਇਲਾਵਾ ਵਹਿਮ ਬੰਦੇ ਦੇ ਸੁਭਾਅ ਦੇ ਨਾਲ ਵੀ ਜੁੜੇ ਹੋਏ ਨੇ, ਜਿਵੇਂ ਮੰਜੇ 'ਤੇ ਬੈਠ ਕੇ ਲੱਤਾਂ ਹਿਲਾਉਣ ਨੂੰ ਬੁਰਾ ਮੰਨਿਆ ਜਾਂਦਾ, ਰਾਤ ਨੂੰ ਦੌਣ ਕੱਸਣ ਨੂੰ ਬੁਰਾ ਮੰਨਿਆ ਜਾਂਦਾ, ਇਹ ਕੁੜੀਆਂ ਜੰਮਣ ਦੀ ਜਿਹੜੀ ਨਿਸ਼ਾਨੀ ਮੰਨੀ ਜਾਂਦੀ ਆ। ਅਤੇ ਦੁੱਧ ਦਾ ਡੰਗ ਭੰਨਣ ਵਾਲੀ ਮੱਝ ਨੂੰ ਨਜ਼ਰਾਈ ਮੰਨਿਆ ਜਾਂਦਾ ਵੀ ਇਹਨੂੰ ਨਜ਼ਰ ਲੱਗ ਗਈ, ਜਾਂ ਕਿਸੇ ਰੁੱਧ ਖੋਟ ਦੀ ਮਤਲਬ ਕਿ ਮੰਨਿਆ ਜਾਂਦਾ ਕਿ ਕੋਈ ਰੁੱਧ ਖੋਟ ਹੋ ਗਈ, ਅਤੇ ਇਹਨੂੰ ਦੂਰ ਕਰਨ ਲਈ ਫਿਰ ਪੰਡਤ ਜਾਂ ਪੰਡਤਾਣੀ ਨੂੰ ਬੁਲਾਇਆ ਜਾਂਦਾ, ਉਹਨਾਂ ਨੂੰ ਖੀਰ ਖਵਾਈ ਜਾਂਦੀ ਆ ਅਤੇ ਰੁੱਧ ਖੋਟ ਨੂੰ ਦੂਰ ਕਰਨ ਲਈ ਜਠੇਰੇ ਨੂੰ ਵੀ ਪੂਜਿਆ ਜਾਂਦਾ। ਅਤੇ ਇਸੇ ਤਰ੍ਹਾਂ ਸਿੱਧੇ ਸਾਦੇ ਲੋਕ ਵਹਿਮਾਂ ਭਰਮਾਂ ਵਿੱਚ ਫਸੇ ਰਹਿੰਦੇ ਨੇ ਅਤੇ ਉਹਨਾਂ ਦਾ ਵਹਿਮਾਂ ਭਰਮਾਂ ਦਾ ਪਸਾਰਾ ਜਿਹੜੀ ਕਿ ਆਮ ਵਰਤਾਰਿਆਂ ਤੱਕ ਪਸਰਿਆ ਰਹਿੰਦਾ। ਅਤੇ ਇਸ ਨਿਬੰਧ ਦਾ ਵਿਸ਼ਾ ਕੀ ਆ ਕਿ ਪੰਜਾਬ ਦੇ ਲੋਕਾਂ ਦੀ ਰਹਿਤਲ ਦਾ ਵਿਸ਼ੇਸ਼ ਅੰਗ ਉਹਨਾਂ ਦੇ ਵਿਸ਼ਵਾਸ ਅਤੇ ਵਹਿਮ ਭਰਮ ਨੇ, ਜਿਨ੍ਹਾਂ ਦਾ ਅੱਧੀ ਕੁ ਸਦੀ ਪਹਿਲਾਂ ਦਾ ਬਹੁਤਾ ਗਲਬਾ ਸੀ, ਮਤਲਬ ਕਿ ਪਹਿਲਾਂ ਜ਼ਿਆਦਾ ਸੀ ਇਹ, ਬਟ ਵਿਗਿਆਨ ਦੇ ਨਾਲ, ਸਾਇੰਸ ਦੇ ਨਾਲ ਗਿਆਨ ਹੋ ਗਿਆ ਲੋਕਾਂ ਨੂੰ, ਵਿੱਦਿਆ ਦਾ ਪਸਾਰ ਹੋ ਗਿਆ, ਸ਼ਹਿਰੀਕਰਨ ਹੋ ਗਿਆ, ਵਿਸ਼ਵੀਕਰਨ ਹੋ ਗਿਆ, ਆਵਾਜਾਈ ਅਤੇ ਸੰਚਾਰ ਦੇ ਸਾਧਨ ਹੋ ਗਏ, ਚਿਕਿਤਸਾ ਵਿਗਿਆਨ ਦੇ ਨਾਲ ਲੋਕਾਂ ਦੇ ਜਿਹੜੇ ਇਹ ਜਿਹੜਾ ਵਹਿਮ ਭਰਮ ਸੀ ਉਹ ਥੋੜ੍ਹੇ ਘੱਟ ਰਹੇ ਨੇ, ਠੀਕ ਹੈ। ਅਤੇ ਬੇਸ਼ੱਕ ਇਹਨਾਂ ਨੂੰ ਪੂਰੀ ਤਰ੍ਹਾਂ ਖਤਮ ਕਰਨਾ ਸੰਭਵ ਨਹੀਂ ਹੈ ਕਿਹਾ ਜਾ ਸਕਦਾ, ਬਟ ਥੋੜ੍ਹੇ ਘੱਟ ਰਹੇ ਨੇ। ਅਤੇ ਆਪਾਂ ਕਹਿ ਸਕਦੇ ਕਿ ਨਿਬੰਧ ਦਾ ਵਿਸ਼ਾ ਯਥਾਰਥਕ ਆ, ਸੱਭਿਆਚਾਰਕ ਪੱਖੋਂ ਮਹੱਤਵਪੂਰਨ ਹੈ, ਪੰਜਾਬੀ ਮਾਨਸਿਕਤਾ, ਪੰਜਾਬੀਆਂ ਦੇ ਮਨਾਂ ਨੂੰ ਪੇਸ਼ ਕਰਨ ਵਾਲਾ, ਜਿਹਦੇ ਵਿੱਚ ਕੁਛ ਵਿਅੰਗ ਦਾ ਅੰਸ਼ ਵੀ ਪਾਇਆ ਮਿਲਦਾ ਆਪਾਂ ਨੂੰ। Thanks.